ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਵੀਡੀਓ ਤਾਂ ਪਾਈ ਏ ਵੀ ਜਿਹੜੀ ਮੈਂ ਅੱਗੇ ਵੀਡੀਓ ਪਾਈ ਸੀ ਗੈਂਗਸਟਰਾਂ ਬਾਰੇ ਜਿਹੜੀ ਗੱਲ ਕੀਤੀ ਸੀ, ਇਹ ਮੈਂ ਸਾਰੇ ਸਮਾਜ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ ਵਾਂ ਵੀ ਜਿਹੜੀ ਮੈਂ ਗੱਲ ਕਰਦਾ ਐਵੇਂ ਨਹੀਂ ਕਰਦਾ, ਉਹ ਸੰਸਾਰ ਦੇ ਪ੍ਰਤੱਖ 'ਚ ਵੀ ਠੀਕ ਹੁੰਦੀ ਏ ਅਤੇ ਪਰਮਾਤਮਾ ਦੇ ਘਰ ਵੀ ਠੀਕ ਹੁੰਦੀ ਏ। ਪਤਾ ਕੀ ਗੱਲ ਹੈ, ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਜਿਹੜੇ ਅਪਰਾਧੀ ਨੇ ਉਹਨਾਂ ਨੂੰ ਸਜ਼ਾ ਨਾ ਦਿਓ, ਉਹਨਾਂ ਨੂੰ ਸਜ਼ਾ ਦਿਓ, ਜਿਹੜੇ ਮੱਛਰੇ ਹੁੰਦੇ ਨੇ ਉਹਨਾਂ ਨੂੰ ਦਿਓ, ਪਰ ਥੋੜ੍ਹਾ ਜਿਹਾ ਇੱਕ ਚੀਜ਼ ਦਾ ਹਿਸਾਬ ਲਾ ਲਿਆ ਕਰੋ ਵੀ ਕਈ ਵਾਰੀ ਜਿਹੜੇ ਜਿਹੜੇ ਸੂਰਮੇ ਹੁੰਦੇ ਨਾ, ਬੱਬਰ ਸ਼ੇਰ ਹੁੰਦੇ ਨੇ, ਜਾਂ ਮੰਨ ਲਓ ਵੀ ਜਿਹੜੇ ਅੜ ਜਾਂਦੇ ਨੇ, ਉਹਨਾਂ ਵੱਲ ਥੋੜ੍ਹਾ ਜਿਹਾ ਵੇਖਿਆ ਕਰੋ। ਸੂਰਮੇ ਪਤਾ ਕਿਹਨਾਂ ਨੂੰ ਕਿਹਾ ਗਿਆ? ਪੂਰੇ ਪੰਜਾਬ 'ਚ, ਪੂਰੇ ਇੰਡੀਆ ਦੇ ਵਿੱਚ ਪ੍ਰਧਾਨ ਮੰਤਰੀ, ਸਰਕਾਰਾਂ ਸਾਰੇ ਜਿੰਨੀ ਵੀ ਤੁਸੀਂ ਮੰਨ ਲਓ ਵੀ ਸਾਇੰਸ ਹੈ, ਜੋ ਵੀ ਹੈ, ਆਪਣਾ ਜ਼ੋਰ ਲਾ ਲਓ, ਢਿੱਲ ਲਾ ਲਓ ਵੀ ਸੂਰਮੇ ਕਿਹਨੂੰ ਕਿਹਾ ਕਿਹਾ ਗਿਆ। ਅਤੇ ਸੂਰਮੇ ਨੂੰ ਇਜਾਜ਼ਤ ਪਹਿਲਾਂ ਕੌਣ ਦਿੰਦਾ? ਸੂਰਮੇ ਨੂੰ ਇਜਾਜ਼ਤ ਪਹਿਲਾਂ ਧਰਤੀ ਮਾਂ ਦਿੰਦੀ ਏ, ਫਿਰ ਉਹਨੂੰ ਜਗ੍ਹਾ ਮਿਲਦੀ ਏ ਧਰਤੀ 'ਤੇ। ਉਹ ਸੂਰਮਾ ਸਰਕਾਰਾਂ ਅੱਗੇ ਤੇ ਇੱਦਾਂ ਅੜ ਸਕਦਾ ਉਹਨੂੰ ਤੁਸੀਂ ਠੀਕ ਹੈ ਗੈਂਗਸਟਰ ਦਾ ਨਾਂ ਕਿਵੇਂ, ਜਿਵੇਂ ਸੰਤ ਭਿੰਡਰਾਂ ਵਾਲੇ ਜਰਨੈਲ ਸਿੰਘ ਸੰਤ ਭਿੰਡਰਾਂ ਵਾਲੇ ਮਹਾਂਪੁਰਸ਼ ਸੰਤਾਂ ਬਾਰੇ ਉਸ ਟਾਈਮ 'ਤੇ ਜਦੋਂ ਦਰਬਾਰ ਸਾਹਿਬ ਉਹ ਵੀ ਸੂਰਮੇ ਤਣ ਗਏ ਸਨ, ਉਹ ਵੀ ਉਹਨਾਂ ਨੂੰ ਵੀ ਧਰਤੀ ਮਾਂ ਨੇ ਪਹਿਲਾਂ ਆਸ਼ੀਰਵਾਦ ਦਿੱਤਾ ਸੀ, ਕਿਉਂਕਿ ਜਿਹੜੀ ਧਰਤੀ ਨਾ ਆਪਣੀ ਸਾਰਿਆਂ ਦੀ ਮਾਂ ਏ। ਅਤੇ ਮੈਂ ਸੂਰਮੇ ਦਾ ਕਿਉਂ ਨਾ ਭਰਾ ਹੋਵਾਂਗਾ, ਆਹ ਚੀਜ਼ ਏ। ਅਤੇ ਸੂਰਮੇ ਨੂੰ ਜਦੋਂ ਧਰਤੀ ਮਾਂ ਵੇਲ ਦਿੰਦੀ ਨਾ, ਉਹਦੇ ਵਿੱਚੋਂ ਜਿਹੜੀਆਂ ਇਹੋ ਜਿਹੀਆਂ ਚੰਗੀਆਂ ਰੂਹਾਂ ਹੁੰਦੀਆਂ ਨੇ, ਉਹ ਜਿੱਥੇ ਰਹਿੰਦੀਆਂ ਨੇ ਨਾ, ਉੱਥੇ ਠੱਲ ਪਾ ਕੇ ਰੱਖਦੀਆਂ ਨੇ। ਇਸ ਲਈ ਮੈਂ ਤੁਹਾਨੂੰ ਇਹੀ ਕਹਿੰਦਾ ਵਾਂ, ਭਾਰਤ ਸਰਕਾਰ ਨੂੰ ਵੀ ਕਹਾਂਗਾ ਅਤੇ ਪੰਜਾਬ ਸਰਕਾਰ ਨੂੰ ਵੀ ਕਹਾਂਗਾ ਵੀ ਇਹਨੂੰ ਮਿਲ ਕੇ ਜਿਹੜੀਆਂ ਰੂਹਾਂ ਕੋ ਨਾਮ ਜਪਣਗੀਆਂ, ਪਹਿਲੇ ਨੰਬਰ 'ਤੇ ਤਾਂ ਜਿਹੜੇ ਸਿੰਘ ਅੰਦਰ ਤੁਸੀਂ ਦਿੱਤੇ ਨੇ, ਬੰਦੀ ਸਿੰਘ ਜਿਨ੍ਹਾਂ ਦੀਆਂ ਰਿਹਾਈਆਂ ਪੂਰੀਆਂ ਹੋ ਗਈਆਂ, ਹਵਾਰਾ ਸਿੰਘ ਆ, ਯੋਧਾ ਸੂਰਮਾ, ਅਸੀਂ ਸੂਰਮਿਆਂ ਦੀ ਕਦਰ ਕਰਨੇ ਆ, ਉਹ ਸਾਰੇ ਧਰਤੀ ਵਾਲੇ ਨੇ, ਧਰਤੀ ਮਾਂ ਵਾਲੇ ਨੇ। ਜਿਨ੍ਹਾਂ ਨੂੰ ਧਰਤੀ ਮਾਂ ਆਸ਼ੀਰਵਾਦ ਦੇ ਦਿੰਦੀ ਹੈ ਨਾ, ਉਹਨਾਂ ਨੂੰ ਬਾਕੀ ਹੋਰ ਕੋਈ ਪਰਵਾਹ ਨਹੀਂ ਰਹਿੰਦੀ ਕਿਸੇ ਚੀਜ਼ ਦੀ, ਨਿਡਰ ਹੋ ਜਾਂਦੇ ਨੇ ਉਹ। ਅਤੇ ਉਹਨਾਂ ਨੂੰ ਖੁੱਲ੍ਹੇ ਛੱਡੋ, ਉਹਨਾਂ ਦੀਆਂ ਰਿਹਾਈਆਂ ਕਰੋ ਅਤੇ ਜਿੱਥੇ ਜਿੱਥੇ ਵੀ ਜਾਣਗੇ ਉੱਥੇ ਉੱਥੇ ਪਤਾ ਹੀ ਗੱਲ ਕੀ ਹੈ, ਇਹ ਤੁਸੀਂ ਸਰਕਾਰਾਂ ਜ਼ੋਰ ਲਾਈ ਜਾਂਦੀਆਂ, ਲਾਈ ਜਾਓ ਜਿੰਨਾ ਲਾਣਾ, ਦੱਬੀ ਜਾਓ ਕਿੱਲੀ, ਪਰ ਤੁਸੀਂ ਕੁਦਰਤ ਅੱਗੇ ਨਹੀਂ ਅੜ ਸਕਦੇ। ਇਹਨਾਂ ਚੀਜ਼ਾਂ ਨੂੰ ਡਾਊਨ ਕਰੋ, ਜਿਹੜੀ ਜੋ ਸੱਚਾਈ ਹੈ, ਜਿਹੜੀਆਂ ਚੰਗੀਆਂ ਰੂਹਾਂ ਉਹਨਾਂ ਨੂੰ ਪਹਿਲ ਦਿਓ, ਠੀਕ ਹੈ। ਤੇ ਦਰ ਕੋਈ ਉਹਨਾਂ ਨਾਲ ਮੀਟਿੰਗ ਕਰਕੇ, ਅੰਦਰ ਕਰਕੇ, ਬੰ- ਬੰਦੀ ਸਿੰਘਾਂ ਨਾਲ ਕਰਕੇ, ਬਾਹਰ ਮੀਟਿੰਗ ਕਰਕੇ ਉਹਦੇ ਵਿੱਚ ਕੋਈ ਹੱਲ ਕੱਢ ਲਓ ਵੀ ਜਿਹੜਾ ਤੁਸੀਂ ਸਰਕਾਰ ਉਹਨਾਂ ਨੂੰ ਲਿਖ ਕੇ ਦੇ ਦੇ, ਉਹ ਸਰਕਾਰ ਨੂੰ ਲਿਖ ਕੇ ਦੇ ਦੇਣ ਤੇ ਸ਼ਾਂਤੀ ਰੱਖੋ। ਸੂ- ਮੈਂ ਤਾਂ ਕਰਕੇ ਤੁਹਾਨੂੰ ਇਹ ਇੱਧਰ ਨੂੰ ਗੱਲ ਚਲੀ ਗਈ ਹੈ ਵੀ ਉਹਨਾਂ ਨੂੰ ਵੀ ਰਿਹਾ ਕਰੋ, ਉਹ ਵੀ ਸੂਰਮੇ ਨੇ, ਉਹ ਵੀ ਧਰਤੀ ਮਾਂ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ। ਜਿਹੜੇ ਮੈਂ ਨਹੀਂ ਕਹਿੰਦਾ ਹੈਗਾ ਵੀ ਜਿਹੜੇ ਦੂਜੇ ਜ- ਜੀਅ ਜੰਤੂ ਨੇ ਉਹਨਾਂ ਨੂੰ ਪ- ਧਰਤੀ ਮਾਂ ਨੇ ਜਾਂ ਕੁਦਰਤ ਤੇ ਨਹੀਂ, ਉਹ ਵੀ ਪਰਮਾਤਮਾ ਦੇ ਨੇ, ਪਰ ਇਹ ਆਪੋ ਆਪਣੇ ਦਰਜੇ ਹੁੰਦੇ ਨੇ। ਜਿਵੇਂ ਅ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਅਕਾਲ ਪੁਰਖ ਸਨ, ਉਹ ਹੈ ਸਨ ਸਾਰੀ ਸ੍ਰਿਸ਼ਟੀ ਦੇ ਮਾਲਕ। ਹੋਰ ਕਈ ਅਵਤਾਰ ਹੋਏ ਨੇ, ਸ਼ਿਵਜੀ ਮਹਾਰਾਜ ਜੀ ਹੋਏ ਨੇ, ਕ੍ਰਿਸ਼ਨ ਮਹਾਰਾਜ ਜੀ ਹੋਏ ਨੇ, ਸਾਰਿਆਂ ਨੇ ਇਹੀ ਆਖਿਆ ਵੀ ਨਿਮਰਤਾ ਦੇ ਨਾਲ, ਜਿੰਨੇ ਵੀ ਆਪਣੇ ਗੁਰੂ ਨੇ, ਮਾਵਾਂ ਨੇ, ਜਿੰਨੇ ਵੀ। ਇਸ ਲਈ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਵੀ ਸੂਰਮਿਆਂ ਦੀ ਕਦਰ ਕਰੋ ਤੇ ਉਹਨਾਂ ਨੂੰ ਛੱਡੋ। ਤੇ ਬਾਕੀ ਇਹ ਹੈ ਵੀ ਇੱਕ ਮੀਟਿੰਗ ਕਰਕੇ ਰੱਖ ਕੇ ਵੇਖ ਲਓ ਜਿਹਦੇ ਵਿੱਚ ਉਹਨਾਂ ਦਾ ਕੋਈ ਉਹਨਾਂ ਨਾਲ ਤਾਲਮੇਲ ਹੋ ਸਕੇ। ਜ਼ਰੂਰੀ ਨਹੀਂ ਉਹ ਵੀ ਮਾਂ ਨੇ ਜਨਮ, ਮਾਵਾਂ ਨੇ ਜੰਮਿਆ ਉਹਨਾਂ ਨੂੰ, ਤੇ ਸੂਰਮੇ ਨੇ, ਜਿਹੜੇ ਸੂਰਮੇ ਹੁੰਦੇ ਨੇ ਉਹਨਾਂ ਨੂੰ ਧਰਤੀ ਮਾਂ ਆਸ਼ੀਰਵਾਦ ਦਿੰਦੀ ਏ ਤੇ ਉਹਨਾਂ ਦੀ ਕਦਰ ਕਰੋ। ਤੇ ਇੰਡੀਆ ਤੇ ਪੰਜਾਬ ਦੇ ਵਿੱਚ ਜਿਵੇਂ ਹੁਣ ਮੰਨ ਲਓ ਵੀ ਆਪਣੀ ਮਿਲਟਰੀ ਜਿਹੜੀ ਫੋਰਸ ਆ, ਉਹ ਬਾਹਰ ਤਾਂ ਪਾਵਰਫੁੱਲ ਹੈ, ਬਾਰਡਰਾਂ ਤੇ ਪਾਵਰਫੁੱਲ ਹੈ, ਪਰ ਵਿੱਚ ਕੀ ਬਣਦਿਆ, ਵਿੱਚ ਵੀ ਤੇ ਵੇਖੋ ਕੀ ਹੁੰਦਾ, ਉਹਨੂੰ ਵੀ ਵੇਖੋ। ਇਹ ਇਸ ਗੱਲ ਵੱਲ ਮੇਰੀ ਵੱਲ ਧਿਆਨ ਕਰਕੇ ਵੇਖ ਲਿਓ। ਕੋਈ ਵੀ ਪੰਜਾਬ ਦਾ ਮਹਾਂਪੁਰਸ਼ ਤੁਹਾਨੂੰ ਕੋਈ ਵੀ ਕੋਈ ਵੀ ਬੰਦਾ ਐਵੇਂ ਦੀ ਗੱਲ ਨਹੀਂ ਕਰੇਗਾ। ਇਸ ਗੱਲ ਨੂੰ ਮੀਟਿੰਗਾਂ ਕਰਕੇ, ਇਹ ਇਸ ਮੀਟਿੰਗਾਂ ਕਰਕੇ ਇਹਦੇ ਵਿੱਚੋਂ ਇਹ ਚੀਜ਼ ਨੂੰ ਹੱਲ ਕੱਢ ਕੇ ਵੇਖੋ ਵੀ ਇਹ ਮੁ- ਬੰਦਾ ਮੁੰਡਾ ਬਿਲਕੁਲ ਸਹੀ ਕਹਿੰਦਾ ਕਿ ਗਲਤ ਕਹਿੰਦਾ। ਆਪਣਾ ਭਾਰਤ ਬਾਹਰ ਬਾਰਡਰਾਂ ਤੇ ਮਤਲਬ ਸਰਹੰਦਾਂ ਤੇ ਆਪਾਂ ਪਾਵਰਫੁੱਲ ਹਾਂ, ਚੜ੍ਹਦੀ ਕਲਾ, ਪਰ ਅੰਦਰ ਵੀ ਝਾਕ ਕੇ ਵੇਖੋ ਵੀ ਇਹਨੂੰ ਕੀ ਕਿਵੇਂ ਠੀਕ ਕਰਨਾ ਸਿਸਟਮ। ਇੰਨਾ ਕਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।